ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦਾ ਮਾਮਲਾ ਭਖਿਆ ਹੋਇਆ ਹੈ, ਜਦੋਂ ਸਰਕਾਰੀ ਵਕੀਲ ਇਹ ਕਹਿ ਦਿੰਦੇ ਨੇ ਕਿ ਜੇ ਅੰਮ੍ਰਿਤਪਾਲ ਸੰਸਦ ਦੇ ਵਿੱਚ ਸ਼ਾਮਲ ਹੋਵੇਗਾ ਤਾਂ ਉਸਦੇ ਭਾਸ਼ਣ ਜਿਹੜੇ ਨੇ ਪੰਜਾਬ ਦੇ ਪੰਜ ਪਾਣੀਆਂ ਨੂੰ ਅੱਗ ਲਗਾ ਦੇਣਗੇ। ਇਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ 'ਚ ਭਾਰੀ ਰੋਸ ਦੇਖਣ ਨੂੰ ਮਿਲਦਾ ਹੈ ਤੇ ਉਹ ਰੋਸ ਅੱਜ ਉਹਨਾਂ ਨੇ ਜ਼ਾਹਰ ਕੀਤਾ। ਅੱਜ ਅੰਮ੍ਰਿਤਸਰ ਦੇ ਵਿੱਚ ਵੱਡਾ ਪ੍ਰਦਰਸ਼ਨ ਹੋਇਆ। ਕੀ ਕੁਝ ਹੋਇਆ ਇਸ ਦੌਰਾਨ, ਕਿਵੇਂ ਦਾ ਮਾਹੌਲ ਸੀ, ਇਸ ਤੇ ਚਰਚਾ ਕਰਾਂਗੇ। ਅੰਮ੍ਰਿਤਪਾਲ ਦੀ ਪੈਰੋਲ ਨੂੰ ਲੈ ਕੇ ਸਿਆਸਤ ਵੀ ਭਖੀ ਹੋਈ ਹੈ ਤੇ ਰਵਨੀਤ ਬਿੱਟੂ ਨੇ ਵੀ ਉਹਨਾਂ ਦੀ ਪੈਰੋਲ ਦੀ ਜਨਤਕ ਤੌਰ ਦੇ ਉੱਤੇ ਵਕਾਲਤ ਕੀਤੀ ਹੈ। ਕੀ ਭਾਜਪਾ ਹੁਣ 27 ਦੀਆਂ ਚੋਣਾਂ ਨੂੰ ਲੈ ਕੇ ਕੋਈ ਰਣਨੀਤੀ ਕਰ ਰਹੀ ਹੈ? ਕੀ ਹੁਣ ਅੰਮ੍ਰਿਤਪਾਲ ਜੀ ਪੈਰੋਲ ਦੀ ਜੋ ਮੰਗ ਕਰ ਰਹੇ ਹੈ, ਇਸ ਨੂੰ ਕਿਸ ਤਰੀਕੇ ਦੇ ਨਾਲ ਸਮਝੀਏ? ਬਿੱਟੂ ਦਾ ਜੋ ਬਿਆਨ ਹੈ, ਕਿਉਂਕਿ 27 ਆ ਰਹੀ ਹੈ ਤੇ ਕਾਫੀ ਸਿਆਸਤਦਾਨ ਆਪਣੇ ਬਿਆਨ ਬਦਲਦੇ ਵੀ ਨੇ, ਕਾਫੀ ਹਲਚਲ ਜਿਹੜੀ ਹੈ ਸਿਆਸਤ 'ਚ ਦੇਖਣ ਨੂੰ ਮਿਲਦੀ ਹੈ, ਇਸ ਤੇ ਵੀ ਚਰਚਾ ਕਰਾਂਗੇ। ਤੇ ਰਵਨੀਤ ਬਿੱਟੂ ਤੇ ਇੱਕ ਨਜਾਇਜ਼ ਕਬਜ਼ੇ ਦਾ ਵੀ ਇਲਜ਼ਾਮ ਲੱਗਿਆ, ਇਹ ਕੀ ਮਾਮਲਾ ਹੈ? ਉਹਨਾਂ ਨੂੰ ਨੋਟਿਸ ਜਾਰੀ ਹੋ ਗਿਆ ਹੈ, ਕੀ ਮਾਮਲਾ ਹੈ ਸਾਰਾ, ਇਸ ਤੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੰਮ੍ਰਿਤਪਾਲ ਦੀ ਪੈਰੋਲ ਅਰਜ਼ੀ ਰੱਦ ਹੁੰਦੀ ਹੈ, ਉਸ ਤੋਂ ਬਾਅਦ ਸਮਰਥਕਾਂ 'ਚ ਕਾਫੀ ਗੁੱਸਾ ਦੇਖਣ ਨੂੰ ਮਿਲਦਾ ਤੇ ਇਹ ਗੁੱਸਾ ਅੱਜ ਉਹਨਾਂ ਨੇ ਜ਼ਾਹਰ ਕੀਤਾ, ਪ੍ਰਦਰਸ਼ਨ ਹੋਇਆ ਅੰਮ੍ਰਿਤਸਰ 'ਚ, ਕੀ ਮਾਹੌਲ ਬਣਿਆ ਅੱਜ ਉੱਥੇ?
ਪਹਿਲੀ ਗੱਲ ਤੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ, ਉਹਨਾਂ ਦੀ ਜਿਹੜੀ ਰਿਹਾਈ ਵਾਸਤੇ ਅੱਜ ਬਕਾਇਦਾ ਤੌਰ ਤੇ ਅੰਮ੍ਰਿਤਸਰ ਦੇ ਡੀਸੀ ਆਫਿਸ ਦੇ ਬਾਹਰ ਇੱਕ ਧਰਨਾ ਦਿੱਤਾ ਗਿਆ।
ਜੀ।
ਕਾਫੀ ਜੋਸ਼ ਸੀ, ਗਿਣਤੀ ਤੇ ਭਾਵੇਂ ਸਫੀਸ਼ੀਐਂਟ ਸੀਗੀ, ਲੇਕਿਨ ਕਾਫੀ ਜੋਸ਼ ਸੀ, ਕਾਫੀ ਗਰਮ ਨਾਅਰੇ ਵੀ ਦਿੱਤੇ ਗਏ ਉੱਥੇ ਵੀ ਭਾਈ ਰਿਹਾਅ ਕਰੋ, ਉਹਦਾ ਕਸੂਰ ਦੱਸੋ ਕੀ ਆ। ਜਿਹੜੀ ਗੱਲ ਆਪਾਂ ਪਹਿਲਾਂ ਵੀ ਕੀਤੀ ਸੀ ਵੀ ਜਿਹੜਾ ਇੰਜੀਨੀਅਰ ਰਸ਼ੀਦ ਆ
ਹੂੰ
ਜੀ, ਯੁਆਪਾ ਵੀ ਲੱਗੀ, ਐਨਐਸਏ ਵੀ ਲੱਗੀ, ਹੋਰ ਵੀ ਕਈ ਧਾਰਾਵਾਂ ਲੱਗੀਆਂ, ਉਹਦੇ ਤੇ ਕਈ ਪ੍ਰਕਾਰ ਦੇ ਕੇਸ ਦਰਜ ਨੇ। ਉਹਨੂੰ ਤੇ ਇਹਨਾਂ ਨੇ ਆਜ਼ਾਦੀ ਦੇ ਦਿੱਤੀ ਅਦਾਲਤ ਨੇ ਵੀ ਉਹ ਜਾ ਕੇ ਕਸਟੋਡੀਅਲ ਅਰੈਸਟ ਦੇ ਵਿੱਚ ਜਾ ਕੇ ਜਿਹੜਾ ਸੀ ਆਪਣੀ ਗੱਲ ਕਰ ਸਕਦਾ, ਆਪਣਾ ਜਿਹੜਾ ਉਹ ਸੈਸ਼ਨ ਅਟੈਂਡ ਕਰ ਸਕਦਾ, ਲੇਕਿਨ ਸ਼ਾਮ ਨੂੰ ਉਹਨੂੰ ਫਿਰ ਹਾਜ਼ਰੀ ਜਿਹੜੀ ਆ ਆਪਣੀ ਜੇਲ੍ਹ 'ਚ ਦੇਣੀ ਪਊਗੀ।
ਜੀ।
ਪੁਲਿਸ ਨਾਲ ਜਾਊ, ਅੰਦਰ ਜਾਊਗਾ, ਅੰਦਰ ਪੁਲਿਸ ਹੀ ਹੋਊਗੀ, ਅੰਦਰ ਤੇ ਚਲੋ ਇਕੱਲਾ ਹੀ ਹੋਊਗਾ, ਲੇਕਿਨ ਬਾਹਰ ਆਉਂਦਿਆਂ ਫਿਰ ਪੁਲਿਸ ਨਾਲ ਲੈ ਕੇ ਉਹਨੂੰ ਫਿਰ ਉੱਥੇ ਕੋਰਟ ਛੱਡ ਦੂਗੀ ਜੇਲ੍ਹ ਤੇ ਜੇਲ੍ਹ ਤੋਂ ਸਵੇਰੇ ਫਿਰ ਲੈ ਲੂਗੀ ਪੁਲਿਸ। ਜੇ ਉਹਨੂੰ ਇਜਾਜ਼ਤ ਮਿਲ ਸਕਦੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ? ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕੋਈ ਕਤਲ ਦਾ ਕੇਸ ਨਹੀਂ, ਕੋਈ ਡਾਕੇ ਦਾ ਕੇਸ ਨਹੀਂ, ਕੋਈ ਚੋਰੀ ਦਾ ਕੇਸ ਨਹੀਂ, ਕੋਈ ਕੇਸ ਨਹੀਂ ਇਹੋ ਜਿਹਾ ਹੈਗਾ ਕੋਈ।
ਬਿਲਕੁਲ।
ਹਾਂ, ਤੇ ਕੇਸ ਬਥੇਰੇ ਇਹਨਾਂ ਨੇ ਉਹਦੇ ਅੰਦਰ ਜਾਣ ਤੋਂ ਬਾਅਦ, ਜਿਵੇਂ ਹਰੀ ਉਹਨਾਂ ਦਾ ਕੇਸ ਸੀ ਉਹ ਦਰਜ ਕੀਤਾ ਇਹਨਾਂ ਨੇ, ਲੇਕਿਨ ਜਦੋਂ ਅੰਦਰ ਬੰਦਾ ਬੈਠਾ ਤੁਸੀਂ ਕਿਵੇਂ ਕੇਸ ਦਰਜ ਕਰ ਸਕਦੇ ਹੋ ਉਹਦੇ ਉੱਤੇ?
ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਕਾਫੀ ਉੱਥੇ ਲੋਕ ਆਏ, ਨਿਹੰਗ ਸਿੰਘ ਜਥੇਬੰਦੀਆਂ ਆਈਆਂ, ਆਮ ਲੋਕੀ ਆਏ, ਇਹਨਾਂ ਦੇ ਵਰਕਰ ਤੇ ਸਮਰਥਕ ਵੀ ਆਏ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਨਾਲ ਇਹ ਵੀ ਐਲਾਨ ਕੀਤਾ ਗਿਆ ਵੀ ਜੇ ਇਹਨਾਂ ਦੀ ਰਿਹਾਈ ਹੁਣ ਵੀ ਨਹੀਂ ਹੁੰਦੀ ਤੇ ਫਿਰ ਅਗਲਾ ਐਕਸ਼ਨ ਇਹਨਾਂ ਦਾ ਚੰਡੀਗੜ੍ਹ ਹੋਏਗਾ, ਚੰਡੀਗੜ੍ਹ ਜਾ ਕੇ ਇਹ ਮੁੱਖ ਮੰਤਰੀ ਦੀ ਕੋਠੀ ਘੇਰਨਗੇ। ਉਸ ਤੋਂ ਬਾਅਦ ਜੇ ਲੋੜ ਪਈ ਤੇ ਇਹ ਕਹਿੰਦੇ ਅਸੀਂ ਪਾਰਲੀਮੈਂਟ ਜਾ ਕੇ ਬਹਿ ਕੇ ਉੱਥੇ ਵੀ ਜਾ ਕੇ ਧਰਨੇ ਦੇਵਾਂਗੇ, ਮੁਜ਼ਾਹਰੇ ਕਰਾਂਗੇ ਵੀ ਇਹ ਲੋਕਾਂ ਦੀ ਆਵਾਜ਼ ਨੂੰ ਦਬਾਇਆ ਕਿਉਂ ਜਾ ਰਿਹਾ।
ਜੀ।
ਜਦੋਂ ਉਹਦੇ ਤੇ ਕੋਈ ਕੇਸ ਹੀ ਨਹੀਂ ਇਹੋ ਜਿਹਾ ਹੈਗਾ, ਦੋ ਕੇਸ ਦੇ ਤੁਸੀਂ ਦਰਜ ਕੀਤੇ, ਇੱਕ ਜਲੰਧਰ ਦੇ ਵਿੱਚ ਇੱਕ ਗੁਰਦੁਆਰੇ ਦੇ ਬਾਹਰ ਜਿਹੜੀਆਂ ਕੁਰਸੀਆਂ ਤੋੜੀਆਂ ਸੀਗੀਆਂ ਤੇ ਦੂਸਰਾ ਬਕਾਇਦਾ ਤੌਰ ਤੇ ਅਜਨਾਲੇ ਥਾਣੇ ਤੇ ਹਮਲੇ ਦਾ, ਲੇਕਿਨ ਉਹਦੇ ਵਿੱਚ ਤੁਸੀਂ NSA ਤੇ ਯੂਆਪਾ ਵਗੈਰਾ ਨਹੀਂ ਲਗਾ ਸਕਦੇ ਕੋਈ। NSA ਦੀ ਇੱਕ ਕੰਡੀਸ਼ਨ ਆ ਵੀ ਜਦੋਂ ਕਿਸੇ ਤੇ NSA ਲਾਈ ਜਾਂਦੀ ਹੈ, ਉਹਦੀ ਸਟੇਟ ਤਬਦੀਲ ਕਰ ਦਿੱਤੀ ਜਾਂਦੀ ਹੈ। ਤੇ ਸਾਡੇ ਗੁਆਂਢੀ ਸਟੇਟ ਹਰਿਆਣਾ ਵੀ ਹੈਗਾ ਵਾ, ਦਿੱਲੀ ਵੀ ਹੈਗੀ ਆ, ਸਾਡੇ ਆਪਣੇ ਰਾਜਸਥਾਨ ਵੀ ਹੈਗੀ ਆ। ਉਹਨੂੰ 2,500 ਕਿਲੋਮੀਟਰ ਦੂਰ ਇੱਥੋਂ ਅਸਾਮ ਦੇ ਵਿੱਚ ਜਿਹੜੀ ਦੂਸਰੇ ਪਾਸੇ, ਬਿਲਕੁਲ ਦੂਸਰੇ ਪਾਸੇ ਉੱਥੇ ਤੁਸੀਂ ਭੇਜਿਆ ਉਹਨੂੰ। ਇਹਦਾ ਕੀ ਕਾਰਨ ਸੀ? ਕਹਿੰਦੇ ਜੀ ਉੱਥੇ ਤੇ ਵੇਖੋ ਜੇ ਕਿਤੇ ਇੱਥੇ ਲਾਗੇ ਕਿਤੇ ਜੇਲ੍ਹ 'ਚ ਹੁੰਦੇ ਤੇ ਇਹਨਾਂ ਬਾਹਰ ਜਾ ਕੇ ਧਰਨੇ ਬਾਹਰ ਬਹਿ ਜਾਣਾ ਸੀਗਾ। ਭਾਈ ਬਹਿ ਤਾਂ ਹੁਣ ਵੀ ਜਾਣਗੇ, ਕੋਈ ਫਰਕ ਨਹੀਂ ਪੈਂਦਾ ਖਾਲਸਿਆਂ ਨੂੰ। ਖਾਲਸੇ ਜੇ ਪਿਸ਼ਾਵਰ ਤੋਂ ਲੈ ਕੇ ਲੇਹ ਲਦਾਖ ਤੱਕ ਜਾ ਸਕਦੇ ਆ ਤੇ ਇਹ ਕਿਹੜੀ ਗੱਲ ਹੈਗੀ, ਕੋਈ ਡਿਬਰੂਗੜ੍ਹ ਕਿੰਨੀ ਕੁ ਦੂਰ ਹੈਗਾ। ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਲੋਗਨ ਲਿਖੇ ਸੀ ਉਹਨੇ ਵੀ ਉਹਨਾਂ ਅੰਮ੍ਰਿਤਪਾਲ ਨੂੰ ਰਿਹਾ ਕਰੋ। ਅੰਮ੍ਰਿਤਪਾਲ ਜਿਹੜਾ 20 ਲੱਖ ਲੋਕਾਂ ਦੀ ਆਵਾਜ਼ ਆ, ਉਹਦੇ ਨਾਲ ਜ਼ਿਆਦਤੀ ਕੀਤੀ ਜਾਂਦੀ ਹੈ, ਜ਼ਿਆਦਤੀ ਜ਼ਿਆਦਾ ਦੇਰ ਬਰਦਾਸ਼ਤ ਨਹੀਂ ਕੀਤੀ ਜਾਊ। ਤੇ ਜਿਹੜਾ ਅਗਲੀ ਵਾਰਨਿੰਗ ਦਿੱਤੀ ਆ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਉਹ ਚੰਡੀਗੜ੍ਹ ਜਾ ਕੇ ਮੁੱਖ ਮੰਤਰੀ ਦਾ ਜਿਹੜਾ ਉਹ ਨਿਵਾਸ ਘੇਰਨਗੇ, ਭਾਵੇਂ ਕਿ ਚੰਡੀਗੜ੍ਹ ਪੁਲਿਸ ਨੇ ਇਹਨਾਂ ਨੂੰ ਚੰਡੀਗੜ੍ਹ 'ਚ ਵੜਨ ਨਹੀਂ ਦੇਣਾ, ਬਾਹਰ ਹੀ ਧਰਨਾ ਲਾਉਣਾ ਪੈਣਾ ਇਹਨਾਂ ਨੂੰ। ਇਹ ਵੀ ਤੇ ਇੱਕ ਬੜੀ ਵਿਡੰਬਨਾ ਨਾ, ਸਾਡੀ ਰਾਜਧਾਨੀ ਹੋਵੇ ਤੇ ਸਾਨੂੰ ਵੜਨ ਤੋਂ ਵਰਜਿਆ ਜਾਵੇ ਵੀ ਤੁਸੀਂ ਆ ਕੇ ਧਰਨਾ ਵੀ ਨਹੀਂ ਦੇ ਸਕਦੇ। ਪਹਿਲਾਂ ਸੈਕਟਰੀਏਟ ਦੇ ਬਾਹਰ ਧਰਨੇ ਹੁੰਦੇ ਸੀਗੇ, ਵਿਧਾਨ ਸਭਾ ਦੇ ਬਾਹਰ ਹੁੰਦੇ ਸੀ, ਮੁੜ ਕੇ ਉੱਥੋਂ ਕੱਢ ਕੇ ਮਟਕਾ ਚੌਂਕ 'ਚ ਲੈ ਆਂਦਾ ਸੀ। ਤੇ ਮਟਕਾ ਚੌਂਕ ਤੋਂ ਬਾਅਦ ਹੁਣ ਕਹਿ ਦਿੱਤਾ ਵੀ ਤੁਸੀਂ ਧਰਨੇ ਦੇ ਹੀ ਨਹੀਂ ਸਕਦੇ ਇੱਥੇ ਚੰਡੀਗੜ੍ਹ, ਤੁਸੀਂ ਵੜ ਹੀ ਨਹੀਂ ਸਕਦੇ। ਇਹਦਾ ਮਤਲਬ ਕੇਂਦਰ ਨੇ ਤੇ ਪਹਿਲਾਂ ਹੀ ਫੈਸਲਾ ਕਰ ਲਿਆ ਵੀ ਚੰਡੀਗੜ੍ਹ ਜਿਹੜਾ ਵਾ ਅਸੀਂ ਪੰਜਾਬ ਨੂੰ ਨਹੀਂ ਦੇਣਾ, ਪੰਜਾਬ ਯੂਨੀਅਨ ਚੰਡੀਗੜ੍ਹ ਟੈਰੀਟਰੀ ਹੈ।
ਜੀ।
ਜੇ ਸਿੱਖ ਜਾਂ ਕਿਸਾਨ ਦਿੱਲੀ ਜਾਣਾ ਚਾਹੁੰਦੇ, ਜਾ ਕੇ ਧਰਨਾ ਦੇਣਾ ਚਾਹੁੰਦੇ, ਤੁਸੀਂ ਸ਼ੰਭੂ ਬਾਰਡਰ ਨਹੀਂ ਟੱਪਣ ਦਿੰਦੇ ਉਹਨਾਂ ਨੂੰ। ਜੇ ਚੰਡੀਗੜ੍ਹ ਮੁੱਖ ਮੰਤਰੀ ਦੀ ਕੋਠੀ ਅੱਗੇ ਧਰਨਾ ਦੇਣਾ, ਚੰਡੀਗੜ੍ਹ ਪੁਲਿਸ ਰੋਕ ਲੈਂਦੀ ਉਹਨਾਂ ਨੂੰ। ਇਹ ਡੈਮੋਕ੍ਰੇਸੀ ਦਾ ਤੇ ਸਾਡੇ ਮਨੁੱਖੀ ਅਧਿਕਾਰਾਂ ਦੀ ਬਜਾਏ ਸਾਡੇ ਮੌਲਿਕ ਅਧਿਕਾਰਾਂ ਦੀ ਵੀ ਉਲੰਘਣਾ।
ਇਹ ਸਾਡੇ ਅਧਿਕਾਰ ਨੇ, ਆਪਣੀਆਂ ਮੰਗਾਂ ਦੇ ਹੱਕ 'ਚ ਜਾ ਕੇ ਅਸੀਂ ਧਰਨਾ ਦੇ ਸਕਦੇ ਮੁੱਖ ਮੰਤਰੀ ਦੀ ਕੋਠੀ ਦੇ ਅਗਲੇ ਪਾਸੇ, ਲੇਕਿਨ ਸਾਡੇ ਹੱਕਾਂ ਤੇ ਡਾਕਾ ਮਾਰਿਆ ਜਾ, ਕੁਚਲੇ ਜਾ ਰਹੇ ਨੇ ਸਾਡੇ ਹੱਕ, ਡਾਕਾ ਨਹੀਂ, ਕੁਚਲੇ ਜਾ ਰਹੇ ਨੇ। ਇਸ ਕਰਕੇ ਜਿਹੜੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਵੀ ਅਗਲਾ ਧਰਨਾ ਸਾਡਾ, ਲੋੜ ਪਈ ਤੇ ਅਸੀਂ ਬਕਾਇਦਾ ਤੌਰ ਤੇ ਮੁੱਖ ਮੰਤਰੀ ਦੀ ਕੋਠੀ ਵੀ ਰਹਾਂਗੇ, ਤੇ ਜੇ ਨਾ ਗੱਲ ਬਣੀ ਤੇ ਦਿੱਲੀ ਜਾ ਕੇ ਅਸੀਂ ਫਿਰ ਪਾਰਲੀਮੈਂਟ ਦੇ ਬਾਹਰ ਬੈਠਾਂਗੇ। ਮੇਰਾ ਉਹਨਾਂ ਨੂੰ ਇਹੀ ਸੁਝਾਅ ਸੀਗਾ ਵੀ 1 ਦਸੰਬਰ ਤੋਂ ਲੈ ਕੇ ਤੇ 19 ਦਸੰਬਰ ਤੱਕ ਬਹੁਤੇ ਨਹੀਂ, ਡੇਲੀ 11 ਬੰਦੇ, 11 ਬੰਦੇ ਭੇਜੋ, ਕੋਈ ਮੂੰਹ ਤੇ ਪੱਟੀਆਂ ਬੰਨ੍ਹ ਲੈਣ, ਮੂੰਹ ਦੇ ਉੱਤੇ ਕੋਈ ਤੁਸੀਂ ਕੋਈ ਨਾਅਰਾ ਨਹੀਂ ਮਾਰਨਾ, ਕੁਛ ਨਹੀਂ ਕਰਨਾ। ਤੁਹਾਡੇ ਹੱਥ ਤਖਤੀਆਂ ਹੋਣੀਆਂ ਚਾਹੀਦੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾਅ ਕਰਨ ਦੀ। ਜੇ ਕਿਤੇ ਇਹ ਗੱਲ ਮੰਨ ਲੈਂਦੇ ਤੇ ਉੱਥੇ ਚਲੇ ਜਾਂਦੇ ਤੇ ਮੇਰੇ ਖਿਆਲ ਸ਼ਾਇਦ ਉਹਦੀ ਰਿਹਾਈ ਵੀ ਹੋ ਜਾਂਦੀ, ਕਿਉਂ ਉੱਥੇ ਫਿਰ ਇੰਟਰਨੈਸ਼ਨਲ ਲੈਵਲ ਤੇ ਨਿਊਜ਼ ਛਪਣੀ ਸੀ ਉਹਨਾਂ ਦੀ। ਇੱਥੇ ਤੇ ਜਗਬਾਣੀ ਤੇ ਪੰਜਾਬ ਛਪ ਗਈ, ਅਜੀਤ ਛਪ ਗਈ ਤੇ ਬੜੇ ਇਹ ਇੰਨੇ ਤੇ ਟਾਹਣਾ ਮਾਰਦੇ ਸੀ, ਖਬਰ ਛਪ ਗਈ ਹੈ। ਉੱਥੇ ਜਦੋਂ ਇੰਟਰਨੈਸ਼ਨਲ ਨਿਊਜ਼ਪੇਪਰ ਚ ਆਉਂਦਾ, ਇੰਟਰਨੈਸ਼ਨਲ ਖਬਰਾਂ ਛਪਦੀਆਂ ਵੀ ਇਸ ਤਰੀਕੇ ਨਾਲ ਇੱਕ MP ਨੂੰ ਫੜ ਕੇ ਨਜਾਇਜ਼ ਤੌਰ ਤੇ ਬੰਦ ਕੀਤਾ ਗਿਆ, ਉਹ ਫਿਰ ਭਾਰਤ ਸਰਕਾਰ ਤੇ ਦਬਾਅ ਪੈਣਾ ਸੀਗਾ। ਹਾਲਾਂਕਿ ਤੁਹਾਨੂੰ ਪਤਾ ਹੀ ਆ, ਜਿਹੜੇ ਗ੍ਰਹਿ ਮੰਤਰਾਲੇ ਮੰਤਰੀ ਨੇ ਉਹ ਕਹਿੰਦੇ ਜੀ ਇੱਕ ਵੇਖੋ, ਕੁਝ ਇੱਕ ਵਿਅਕਤੀ ਬਕਾਇਦਾ ਤੌਰ ਤੇ ਭਿੰਡਰਾਂਵਾਲਾ ਬਣਨਾ ਚਾਹੁੰਦਾ ਸੀ ਪੰਜਾਬ ਦੇ ਵਿੱਚ, ਲੇਕਿਨ ਅਸੀਂ ਬਣਨ ਨਹੀਂ ਦਿੱਤਾ ਸੀ ਉਹਨੂੰ। ਪਹਿਲਾਂ ਹੀ ਫੜ ਕੇ ਅਸੀਂ ਬਕਾਇਦਾ ਤੌਰ ਤੇ ਜੇਲ੍ਹ ਸੁੱਟਤਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਜਾ ਕੇ ਉੱਥੇ ਆਪਣੇ ਜੇਲ੍ਹ ਦੇ ਵਿੱਚ ਬੈਠਾ। ਭਾਈ, ਪਾਠ ਤਾਂ ਉਹਦਾ ਬੁਨਿਆਦੀ ਹੱਕ ਆ, ਉਹ ਕਰੇਗਾ, ਕਰੇਗਾ। ਆਪਣੇ ਗੁਰੂ ਨੂੰ ਸਮਰਪਿਤ ਕੋਈ ਵੀ ਸਿੱਖ ਉਹ ਪਾਠ ਵੀ ਕਰਦਾ, ਸਭ ਕੁਝ ਕਰਦਾ। ਜੀ। ਜੇ ਸਾਡੇ ਗ੍ਰਹਿ ਮੰਤਰੀ ਵਰਗੇ ਜਿਹੜੇ ਬੰਦੇ ਨੇ, ਤੜੀ ਪਰ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਹੋਣਗੇ ਤੇ ਉਹ ਦੇਸ਼ ਦਾ ਰੱਬ ਹੀ ਰਾਖਾ ਵਾ। ਉਸ ਦਰਿਆ ਦਾ ਭੱਠਾ ਅੱਜ ਵੀ ਬੈਠਾ ਤੇ ਕੱਲ੍ਹ ਵੀ ਬੈਠਾ ਤੇ ਪਰਸੋਂ ਵੀ ਬੈਠਾ। ਇਹਨਾਂ ਲੋਕਾਂ ਦੀ ਬਦੌਲਤ ਅੱਜ ਇੰਡੀਆ ਨਾਲ ਸਾਡੇ ਗੁਆਂਢੀ ਮੁਲਕ ਸਾਰੇ ਜਿਹੜੇ ਖਿਲਾਫ ਨੇ। ਪਾਕਿਸਤਾਨ ਨਾਲ ਸਾਡੀ ਨਹੀਂ ਬਣਦੀ, ਚਾਈਨਾ ਨਾਲ ਸਾਡੀ ਨਹੀਂ ਬਣਦੀ, ਸ਼੍ਰੀਲੰਕਾ ਨਾਲ ਸਾਡੀ ਨਹੀਂ ਬਣਦੀ, ਮਿਆਂਮਾਰ ਨਾਲ ਸਾਡੀ ਨਹੀਂ ਬਣਦੀ, ਬੰਗਲਾਦੇਸ਼ ਨਾਲ ਸਾਡੀ ਨਹੀਂ ਬਣਦੀ। ਹਾਂ, ਅਫਗਾਨਿਸਤਾਨ ਨਾਲ ਅਸੀਂ ਆਪਣੀ ਜਿਹੜੀ ਆ ਲੋੜ ਨੂੰ ਨਾ ਕੰਪਰੋਮਾਈਜ਼ ਕੀਤਾ। ਜਿੰਨੇ ਸਾਡੇ ਨਾਲ ਧੱਕੇ ਕੀਤੇ ਅਫਗਾਨਿਸਤਾਨ ਨੇ, ਉਹ ਵੀ ਸਾਰੇ ਦੇ ਸਾਹਮਣੇ, ਕਿੱਦਾਂ ਸਾਡਾ ਹਵਾਈ ਜਹਾਜ਼ ਅਗਵਾ ਕਰਕੇ ਲੈ ਕੇ ਗਏ। ਉੱਥੇ 7 ਦਿਨ ਹਵਾਈ ਜਹਾਜ਼ ਰੱਖਿਆ। ਲੋਕ ਸਾਡੇ ਜਿਹੜੇ ਸੀ, ਇੱਕ ਦੋ ਜਿਹੜੇ ਸੀ ਯਾਤਰੂ, ਉਹ ਮਾਰੇ ਵੀ ਗਏ ਉੱਥੇ, ਕੋਈ ਹਾਰਟ ਅਟੈਕ ਹੋ ਗਿਆ, ਕੋਈ ਬਿਮਾਰ ਹੋ ਗਿਆ। ਇਸ ਕਰਕੇ ਮਜਬੂਰੀ ਬਣ ਗਈ ਵੀ ਸਾਡੇ ਨਾਲ ਹੋਰ ਤਾਂ ਲਾਗੇ ਕੋਈ ਹੈ ਨਹੀਂ, ਹੁਣ ਅਫਗਾਨਿਸਤਾਨ ਨਾਲ ਥੋੜ੍ਹੀ ਬਹੁਤੀ ਦੋਸਤੀ ਪਾ ਲਓ।
ਅਫਗਾਨਿਸਤਾਨ ਦੋਸਤੀ ਪਾਉਣ ਦਾ ਮਤਲਬ ਤਾਲਿਬਾਨਾਂ ਨਾਲ ਦੋਸਤੀ ਪਾਉਣੀ, ਜਿਹੜੇ ਇੰਟਰਨੈਸ਼ਨਲ ਲੈਵਲ ਤੇ ਅੱਤਵਾਦੀ, ਵੱਖਵਾਦੀ ਮੰਨੇ ਗਏ ਨੇ, ਉਹਨਾਂ ਨੂੰ ਦੋਸਤੀ ਪਾਉਣੀ ਜੀ। ਜੀ।
ਜੀ, ਤੁਸੀਂ ਜਿਵੇਂ ਗੱਲ ਕੀਤੀ ਕਿ ਅਮਿਤ ਸ਼ਾਹ ਨੇ ਬੋਲਿਆ ਕਿ ਉਹ ਭਿੰਡਰਾਂਵਾਲਾ ਬਣਦਾ ਸੀ ਪਰ ਉਸਨੂੰ ਜੇਲ੍ਹ 'ਚ ਕਰ ਦਿੱਤਾ। ਹਾਈ ਕਮਾਂਡ ਤੇ ਇਹ ਕਹਿ ਰਹੀ ਹੈ ਭਾਜਪਾ ਦੀ, ਪਰ ਜਿਹੜੇ ਰਵਨੀਤ ਬਿੱਟੂ ਨੇ, ਕੇਂਦਰੀ ਮੰਤਰੀ ਨੇ ਉਹ ਵੀ, ਤੇ ਉਹਨਾਂ ਨੇ ਅੰਮ੍ਰਿਤਪਾਲ ਦੀ ਪੈਰੋਲ ਦੀ ਜਨਤਕ ਦੇ ਤੌਰ ਦੇ ਉੱਤੇ ਵਕਾਲਤ ਕਰ ਦਿੱਤੀ ਹੈ। ਕਹਿੰਦੇ ਜੇ ਇੰਜੀਨੀਅਰ ਰਸ਼ੀਦ ਨੂੰ ਮਿਲ ਸਕਦੀ ਹੈ ਪੈਰੋਲ ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਮਿਲ ਸਕਦੀ? ਕੀ ਲੱਗਦਾ ਕਿ ਜਿਹੜਾ ਇਹ ਯੂ ਟਰਨ ਆ ਰਵਨੀਤ ਬਿੱਟੂ ਦਾ, ਕਿਉਂਕਿ ਪਹਿਲਾ ਬਿਆਨ ਅੰਮ੍ਰਿਤਪਾਲ ਦੇ ਖਿਲਾਫ ਹੀ ਉਹਨਾਂ ਦੇ ਅਸੀਂ ਅਕਸਰ ਸੁਣਦੇ ਹਾਂ, ਜਦੋਂ ਰਵਨੀਤ ਬਿੱਟੂ ਬੋਲਦੇ ਨੇ ਉਹਨਾਂ ਦੇ ਖਿਲਾਫ ਹੀ ਬੋਲਦੇ ਨੇ, ਪਰ ਹੁਣ ਜੋ ਇਹ ਯੂ ਟਰਨ ਆ, ਇਹ ਕੀ 27 ਦੀਆਂ ਚੋਣਾਂ ਨੂੰ ਲੈ ਕੇ ਕੋਈ ਰਣਨੀਤੀ ਬਣਾ ਰਹੀ ਹੈ ਭਾਜਪਾ ਪੰਜਾਬ ਦੇ ਵਿੱਚ?
ਜਿਹੜੀ ਬਿੱਟੂ ਨੇ, ਬਿੱਟੂ ਨੂੰ ਚਾਹੀਦਾ ਵੀ ਬਿਆਨਬਾਜ਼ੀ ਇਕੱਲੀ ਨਾ ਕਰੇ।
ਜੀ।
ਆਪਣੇ ਆਕਾ ਗ੍ਰਹਿ ਮੰਤਰੀ ਦੀ ਪਿਛਲੀ ਸਟੇਟਮੈਂਟ ਕੱਢ ਲੇ ਤੇ ਉਹਨੂੰ ਲਿਖਤੀ ਤੌਰ ਤੇ ਦੇਵੇ ਵੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰੋ। ਭਾਈ ਅੰਮ੍ਰਿਤਪਾਲ ਸਿੰਘ ਆਪਣੇ ਹਲਕੇ ਦੇ 20 ਲੱਖ ਲੋਕਾਂ ਦੀ ਆਵਾਜ਼ ਆ, ਤਾਂ ਕਿ ਉਹ ਆਪਣੇ ਲੋਕਾਂ ਦੀ ਜਾ ਕੇ ਆਵਾਜ਼ ਬੁਲੰਦ ਕਰ ਸਕੇ। ਇੰਜੀਨੀਅਰ ਰਸ਼ੀਦ ਜੀ ਤੇ ਇੱਕ ਨਹੀਂ ਕਈ ਇਲਜ਼ਾਮ ਨੇ, ਜੇ ਤੁਸੀਂ ਉਹਨੂੰ ਪੈਰੋਲ ਦੇ ਸਕਦੇ ਹੋ ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਕਿਉਂ?
ਜੀ।
ਬਿੱਟੂ ਜਿਹੜਾ ਵਾ ਨਾ, ਇਹ ਦੋ ਮੂੰਹਾ ਸੱਪ, ਕਦੀ ਤੇ ਉਧਰ ਹੋ ਜਾਂਦਾ, ਕਦੀ ਉਧਰ ਹੋ ਜਾਂਦਾ। ਇੱਕ ਪਾਸੇ ਤੇ ਕਹੂ ਅਸੀਂ ਖਾਲਿਸਤਾਨ ਨੂੰ ਪਨਪਣ ਨਹੀਂ ਦੇਣਾ ਜੀ, ਮੇਰੇ ਦਾਦੇ ਦੀ ਸ਼ਹਾਦਤ ਹੋ ਗਈ ਜੀ, ਫਲਾਣ ਹੋ, ਬੜੀਆਂ ਗੱਲਾਂ ਕਰਦਾ। ਦੂਸਰੇ ਪਾਸੇ ਇਹਦੀ ਪਾਰਟੀ ਕਹਿੰਦੀ ਆ ਵੀ ਉਹ ਖਾਲਿਸਤਾਨੀ ਆ ਤੇ ਖਾਲਿਸਤਾਨ ਦੀ ਮੰਗ ਕਰਦਾ, ਇਸ ਕਰਕੇ ਉਹਨੂੰ ਜੇਲ੍ਹ ਸੁੱਟਿਆ ਸੀ। ਤੇ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਸ਼ੇਖ ਰਸ਼ੀਦ ਜਿਹੜਾ ਰਸ਼ੀਦ ਇੰਜੀਨੀਅਰ ਆ, ਉਹਦੇ ਤੇ ਸੰਗੀਨ ਇਲਜ਼ਾਮ ਆ, ਇਹਦੇ ਤੇ ਕੋਈ ਇਲਜ਼ਾਮ ਨਹੀਂ ਹੈਗਾ।
ਜੀ।
ਬਿੱਟੂ ਨੇ ਮੰਗ ਕੀਤੀ ਆ ਤਾਂ ਉਹਨੇ ਸਟੇਟ ਗਵਰਨਮੈਂਟ ਤੇ ਤੱਪੜਝਾਰੀ ਕੀਤੀ ਆ ਵੀ ਸਟੇਟ ਗਵਰਨਮੈਂਟ ਨੇ ਕਰਨਾ ਹੁੰਦਾ, ਸਟੇਟ ਗਵਰਨਮੈਂਟ ਕਰੇ। ਤੇ ਫਿਰ ਭਾਈ ਤੁਹਾਡੇ ਲੀਡਰ ਨੂੰ ਬਿਆਨ ਦੇਣ ਦੀ ਕੀ ਲੋੜ ਸੀ? ਉਹ ਕਹਿ ਦਿੰਦਾ ਜੀ ਸਾਡਾ ਕੋਈ ਰੋਲ ਨਹੀਂ ਹੈਗਾ, ਇਹ ਜੋ ਕੀਤਾ ਸਟੇਟ ਗਵਰਨਮੈਂਟ ਨੇ ਕੀਤਾ, ਫਿਰ ਬਿਆਨ ਦੇਣ ਦੀ ਕੀ ਲੋੜ ਸੀ? ਜੇ ਬਿਆਨ ਦਿੱਤਾ ਤੇ ਇਹਦਾ ਮਤਲਬ ਉਹਨਾਂ ਦੀ ਥੋੜ੍ਹੀ ਬਾਣੀ ਕਹਾਣੀ ਵਿੱਚ ਨਾਲ ਸਹਿਮਤੀ ਹੈਗੀ ਹੈ।
ਬਿਲਕੁਲ।
ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਜਿਹੜੀ ਕੇਂਦਰੀ ਗ੍ਰਹਿ ਮੰਤਰਾਲਾ ਉਹਦੇ ਇਸ਼ਾਰਿਆਂ ਤੇ ਸਟੇਟ ਗਵਰਨਮੈਂਟ ਕੰਮ ਕਰਦੀ ਹੈ। ਇਹਦਾ ਖਮਿਆਜਾ ਬਕਾਇਦਾ ਤੌਰ ਤੇ ਭਾਜਪਾ ਨੂੰ ਪੰਜਾਬ 'ਚ ਨਹੀਂ, ਕਈ ਹੋਰ ਸੂਬਿਆਂ 'ਚ ਭੁਗਤਣਾ ਪਊਗਾ, ਪਰ ਉਹਦੀ ਪਾਰਟੀ ਵਾਲੇ ਬਹੁਤ ਵੀਕ ਨੇ ਇਸ ਗੱਲ ਤੋਂ ਵੀ ਆਪਣੀ ਜਿਹੜੀ ਆ ਇਹ ਗੱਲ ਨੂੰ ਉਹ ਰੱਖ ਹੀ ਨਹੀਂ ਸਕੇ, ਅੱਜ ਤੱਕ ਸੀ ਤੱਕ ਰੱਖ ਨਹੀਂ ਸਕੇ।
ਚਾਹੀਦਾ ਇਹ ਸੀ ਭਾਵੇਂ ਰਾਜਸਥਾਨ ਹੋਵੇ, ਭਾਵੇਂ ਹਰਿਆਣਾ ਹੋਵੇ, ਹਰਿਆਣੇ ਦੇ ਮੁੱਖ ਮੰਤਰੀ ਨੇ ਇੱਕ ਮੰਗ ਪੱਤਰ ਦੇ ਦੇਣ, ਆਹ ਲਓ ਜੀ, ਸਾਡੀ ਮਦਦ ਕਰੋ, ਸਾਡੇ ਜ਼ਿਆਦਤੀ ਹੋ ਰਹੀ ਹੈ ਜੀ। ਰਾਜਸਥਾਨ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਦੇ ਦੇਣ, ਘੱਟੋ ਘੱਟ ਇੱਕ ਆਵਾਜ਼ ਤੇ ਬੁਲੰਦ ਹੋਊਗੀ ਨਾ।
ਜੀ।
ਜੰਮੂ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਇੱਕ ਮੰਗ ਪੱਤਰ ਦੇ ਦੇਣ, ਘੱਟੋ ਘੱਟ ਆਵਾਜ਼ ਤੇ ਬੁਲੰਦ ਹੁੰਦੀ ਹੈ ਨਾ। ਉਹ ਕਹਿਣਗੇ ਸਾਡੇ ਕੋਲ ਮੰਗ ਪੱਤਰ ਆਇਆ ਜੀ। ਦਿੱਲੀ ਦੀ ਮੁੱਖ ਮੰਤਰੀ ਨੂੰ ਜਾ ਕੇ ਮੰਗ ਪੱਤਰ ਦੇਣ ਜਾਂ ਉੱਥੋਂ ਦੇ ਲੈਫਟੀਨੈਂਟ ਗਵਰਨਰ ਨੂੰ ਜਾ ਕੇ ਦੇਣ ਵੀ ਨਜਾਇਜ਼ ਤੌਰ ਤੇ ਫੜ ਕੇ ਰੱਖਿਆ ਜੀ ਇਹਨਾਂ ਨੇ। ਤੇ ਸਭ ਤੋਂ ਵਧੀਆ ਤਰੀਕਾ ਜਿਹੜਾ ਪਹਿਲਾਂ ਵੀ ਡਿਸਕਸ ਕੀਤਾ ਵੀ ਪਾਰਲੀਮੈਂਟ ਦੇ ਬਾਹਰ ਜੇ ਕਿ ਇਹ 11 ਬੰਦੇ ਵੀ ਡਿੱਗਦੇ, 19 ਦਿਨ ਬਹਿ ਜਾਂਦੇ ਉੱਥੇ, ਤੇ ਕਾਫੀ ਹੱਦ ਤੱਕ ਮਸਲਾ ਇਹ ਹੱਲ ਹੋ ਜਾਣਾ ਸੀ। ਇਹਨਾਂ ਦੇ ਵਕੀਲ ਕੀ ਕਰਦੇ ਕਿਹੜੇ ਮੈਨੂੰ ਨਹੀਂ ਪਤੇ। ਯੂਐਨ ਨੂੰ ਚਿੱਠੀਆਂ ਲਿਖੋ, ਵਰਲਡ ਹਿਊਮਨ ਰਾਈਟਸ ਨੂੰ ਚਿੱਠੀਆਂ ਲਿਖੋ, ਆਪੇ ਉਹ ਪੁੱਛ ਪੜਤਾਲ ਕਰਨਗੇ ਵੀ ਇਹ ਜ਼ਿਆਦਤੀ ਕਿਉਂ ਹੋ ਰਹੀ ਹੈ। ਪਰ ਮੈਂ ਇਹ ਦੱਸ ਦਿਆਂ ਵੀ ਉਹ ਏਡੇ ਸਿਆਣੇ ਨਹੀਂ ਗੇ, ਭੋਲੇ ਲੋਕ ਨੇ, ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਤੇ ਬਿੱਟੂ ਦੀ ਮੰਗ ਤੇ ਬਿਲਕੁਲ ਠੀਕ ਹੈ, ਪਰ ਬਿੱਟੂ ਤੱਪੜਝਾਰੀ ਪੰਜਾਬ ਸਰਕਾਰ ਤੇ ਨਾ ਕਰੇ, ਆਪਣੇ ਆਕਾ ਨੂੰ ਜਾ ਕੇ ਕਵੇ, ਗ੍ਰਹਿ ਮੰਤਰੀ ਨੂੰ ਜਾ ਕੇ ਕਵੇ, ਭਾਈ ਤੁਸੀਂ ਬਿੱਟੂ ਨੂੰ ਰਿਹਾ ਕਰੋ, ਸਟੇਟ ਗਵਰਨਮੈਂਟ ਤੇ ਦਬਾਅ ਪਾਓ ਵੀ ਇਹਨੂੰ ਰਿਹਾ ਕੀਤਾ ਜਾਵੇ। ਜੇ ਕਿਤੇ ਅੱਜ ਇਸ਼ਾਰਾ ਗ੍ਰਹਿ ਮੰਤਰਾਲੇ ਦਾ ਹੋ ਜਾਵੇ ਇਹਨਾਂ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਵੇ, ਤੇ 5 ਮਿੰਟਾਂ ਤੋਂ ਪਹਿਲਾਂ ਉਹ ਆਰਡਰ ਜਾਰੀ ਹੋ ਜਾਣਗੇ। ਫਿਰ ਮੈਂ ਇਹ ਵੀ ਦੱਸ ਦਿਆਂ ਵੀ ਇਹਨਾਂ ਦੇ ਵਿੱਚ ਜਿਹੜੀ ਆਮ ਤੌਰ ਤੇ ਆ ਲਾਉਂਦੇ ਜ਼ਿਆਦਾਤਰ ਜਿਹੜੇ ਆ ਉਹ ਇਹੀ ਲਾਉਂਦੇ ਨੇ, ਆਪਣੇ ਡੀਸੀ ਨੇ ਲਾਉਣੀ ਹੁੰਦੀ ਹੈ ਧਾਰਾ।
ਜੀ।
ਡੀਸੀ ਨੇ ਧਾਰਾ ਲਾਉਣੀ ਹੁੰਦੀ ਹੈ, ਉਹ ਲਾਤੀ, ਪੰਜਾਬ ਸਰਕਾਰ ਦੇ ਕਹਿਣ ਤੇ ਲਾਉਣੀ ਹੁੰਦੀ ਹੈ। ਤੇ ਇਸ ਕਰਕੇ ਜਿਹੜੀ ਗੱਲ ਬਕਾਇਦਾ ਤੌਰ ਤੇ ਉਹਨੇ ਗੱਲ ਕਹੀ ਹੈ ਵੀ ਕੁਝ ਲੋਕ ਭਿੰਡਰਾਂਵਾਲੇ ਬਣਨੇ ਚਾਹੁੰਦੇ ਸੀ, ਮੈਂ ਨਾ ਤੇ ਭਿੰਡਰਾਂਵਾਲੇ ਦੇ ਖਿਲਾਫ ਕੋਈ ਕੇਸ ਦਰਜ ਸੀਗਾ। ਭਿੰਡਰਾਂਵਾਲੇ ਦੇ ਖਿਲਾਫ ਇੱਕ ਵੀ ਕੇਸ, ਕੋਈ ਡਾਕੇ ਦਾ, ਕੋਈ ਚੋਰੀ ਦਾ, ਕੋਈ ਕਤਲ ਦਾ, ਕੋਈ ਮਾਰਪੀਟ ਦਾ, ਕੋਈ ਕੇਸ ਦਰਜ ਨਹੀਂ ਸੀਗਾ। ਉਹਨੂੰ ਇੱਕ ਏਡਾ ਵੱਡਾ ਅੱਤਵਾਦੀ ਬਣਾ ਕੇ ਪੇਸ਼ ਕਰਕੇ ਤੇ ਇਹਨਾਂ ਨੇ ਜਿਹੜੇ ਦਰਬਾਰ ਸਾਹਿਬ ਨੂੰ ਢਾਇਆ। ਤੇ ਇਹ ਵੀ ਬਿੱਟੂ ਦੀ ਪਾਰਟੀ ਦੇ ਲੋਕ ਵੀ ਸ਼ਾਮਲ ਸੀ ਜਿਹੜੇ ਕਹਿੰਦੇ ਸੀਗੇ ਵੀ ਇੰਦਰਾ ਗਾਂਧੀ ਤੇ ਇਹ ਕੰਮ ਕਰਨ ਲਈ ਤਿਆਰ ਨਹੀਂ ਸੀ, ਦਬਾਅ ਪਾ ਕੇ ਕਰਾਇਆ। ਬਿੱਟੂ ਜੀ, ਜੇ ਤੁਹਾਡੇ 'ਚ ਦਮ ਹੈਗਾ, ਤੁਸੀਂ ਆਪਣੇ ਆਕਾ ਦੇ ਜਾ ਕੇ ਉਹਨੂੰ ਜਾ ਕੇ ਕਹੋ ਵੀ ਤੁਸੀਂ ਸਟੇਟ ਗਵਰਨਮੈਂਟ ਨੂੰ ਕਹੋ ਵੀ ਜਿਹੜੀ NSA ਲਾਈ ਆ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹ ਹਟਾਈ ਜਾਵੇ ਤੇ ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ ਜੀ। ਜੀ।
ਪਰ ਲੱਗਦਾ ਨਹੀਂ ਹਾਈ ਕਮਾਨ ਇਹਨਾਂ ਦੀ ਸੁਣਦੀ ਹੋਊਗੀ, ਤਾਂ ਹੀ ਤਾਂ ਸਿਰਫ ਬਿਆਨਬਾਜ਼ੀ ਹੀ ਕਰਦੇ, ਅੱਗੇ ਕੁਝ ਹੁੰਦਾ ਨਹੀਂ, ਇੱਥੇ ਬੋਲ ਦਿੰਦੇ ਨੇ ਤੇ ਫਿਰ ਉਹ ਵੀ ਗੌਰ ਕਰਦੇ ਨਹੀਂ ਜ਼ਿਆਦਾ। ਬਾਕੀ ਦੇਖੋ ਕੀ ਹੁੰਦਾ ਹੈ। ਰੋਸ ਪ੍ਰਦਰਸ਼ਨ ਵੀ ਅੱਜ ਅੰਮ੍ਰਿਤਪਾਲ ਦੇ ਸਮਰਥਕਾਂ ਨੇ ਕੀਤਾ, 8 ਤਰੀਕ ਨੂੰ ਸੁਣਵਾਈ ਹੋਣ ਜਾ ਰਹੀ ਹੈ। ਦੇਖਦੇ ਹਾਂ ਕਿ ਉਸ ਦਿਨ ਪੰਜਾਬ ਸਰਕਾਰ ਕੀ ਰਿਪੋਰਟ 'ਚ ਆਪਣੇ ਕੀ ਕੁਝ ਪੇਸ਼ ਕਰਦੀ ਹੈ। ਭੱਟੀ ਸਾਹਿਬ, ਰਵਨੀਤ ਬਿੱਟੂ ਦੀ ਹੀ ਗੱਲ ਕਰੂੰਗੀ ਮੈਂ ਫਿਰ ਤੋਂ। ਰਵਨੀਤ ਬਿੱਟੂ ਦੇ ਉੱਤੇ ਨਾਜਾਇਜ਼ ਕਬਜ਼ੇ ਦੇ ਇਲਜ਼ਾਮ ਲੱਗੇ ਨੇ, ਇੱਕ ਨੋਟਿਸ ਵੀ ਜਾਰੀ ਹੋ ਗਿਆ, ਇਹ ਕਿਹੜਾ ਮਾਮਲਾ ਹੈ?
ਬਿੱਟੂ ਮੈਂ ਸੋਚਦਾ ਵੀ ਬਹੁਤਾ ਸਿਆਣਾ ਬੰਦਾ ਨਹੀਂ। ਜਦੋਂ ਉਹਨੇ ਲੋਕ ਸਭਾ ਦੀ ਚੋਣ ਲੜੀ ਆ
ਜੀ,
ਤੇ ਮੌਕੇ ਦੇ ਉੱਤੇ ਉਹਨੂੰ ਪੈਸੇ ਤਾਰਨੇ ਪਏ ਸੀ ਕਰੋੜ ਤੋਂ ਉੱਪਰ। ਸਰਕਾਰੀ ਕੋਠੀ ਜਿਹੜੀ ਇਹਨਾਂ ਨੇ ਮੱਲੀ ਆ ਲੁਧਿਆਣੇ ਦੇ ਵਿੱਚ, ਕਾਰਪੋਰੇਸ਼ਨ ਦੀ ਕੋਠੀ ਆ, ਤੇ ਉਹਨਾਂ ਨੇ ਕਿਹਾ ਸੀ ਨੋ ਡਿਊ ਸਰਟੀਫਿਕੇਟ ਤੁਹਾਨੂੰ ਨਹੀਂ ਮਿਲ ਸਕਦਾ ਜੀ, ਤੁਸੀਂ ਕੋਠੀ ਦੱਬੀ ਹੈ ਤੇ ਇੰਨਾ ਰੈਂਟ ਬਣਦਾ ਵਾ। ਇਹਨੂੰ ਰੈਂਟ ਤਾਰਨਾ ਪਿਆ ਸੀ ਉਹਨਾਂ। ਤੇ ਹੁਣ ਗੱਲਾਂ ਕਰਦਾ ਕਦੀ ਕੋਠੀ ਦੀਆਂ, ਫਲਾਣੀ ਗੱਲ ਤੇ ਢੀਂਗੜੀ ਗੱਲ, ਔਂਕੜੀ ਗੱਲ। ਤੇ ਬਿੱਟੂ ਇੱਕ ਅਕਿਰਤਘਣ ਵਿਅਕਤੀ ਹੈ। ਕਾਂਗਰਸ ਨੇ ਜੋ ਕੁਝ ਦਿੱਤਾ ਉਹਨਾਂ ਦੇ ਪਰਿਵਾਰ ਨੂੰ ਕੋਈ ਨਹੀਂ ਦੇ ਸਕਦਾ। ਔਖੇ ਵੇਲੇ ਜੋ ਚਾਹੀਦਾ ਸੀ ਕਾਂਗਰਸ ਦਾ ਸਾਥ ਦੇਣਾ, ਤੇ ਛੱਡ ਕੇ BJP ਚਲੇ ਗਿਆ, ਤੇ BJP ਨੇ ਜਿਹਨੂੰ ਰੇਲਵੇ ਮੰਤਰੀ, ਰੇਲਵੇ ਸਟੇਟ ਮਿਨਿਸਟਰ ਬਣਾ ਦਿੱਤਾ, ਤੇ ਫਿਰ ਕਿਹੜੀ ਏਡੀ ਪ੍ਰਾਪਤੀ ਕਰ ਲਈ?
ਜੀ।
ਇਹ ਪ੍ਰਾਪਤੀ ਨਹੀਂ ਹੈਗੀ। ਬਿੱਟੂ ਨੂੰ ਲੁਧਿਆਣੇ ਤੋਂ ਕਾਂਗਰਸ ਦੀ ਫੇਰ ਟਿਕਟ ਮਿਲ ਜਾਂਦੀ, ਉਹਨੇ ਫਿਰ MP ਬਣ ਜਾਣਾ ਸੀ। ਲੇਕਿਨ ਫਿਰ ਹਾਰਿਆ, BJP ਚਲਾ ਗਿਆ, BJP ਲਈ ਚੋਣ ਲੜੀ, ਹਾਰਿਆ 20,000 ਵੋਟ ਦੇ ਉੱਤੇ ਤੇ raja warring ਜਿੱਤ ਗਿਆ। ਇਹਨੇ ਰਾਜ ਸਭਾ ਦੀ ਗੱਲ ਕੀਤੀ ਗਈ ਵੀ ਮੈਨੂੰ ਹਰਿਆਣੇ ਚ ਰਾਜ ਸਭਾ ਦੇਣ ਲੱਗੇ, ਤੂੰ ਕਹਿੰਦਾ ਬਿਲਕੁਲ ਨਾ ਦਿਓ ਮੈਨੂੰ। ਫਿਰ ਰਾਜਸਥਾਨ ਤੋਂ ਇਸ ਕਰਕੇ ਦਿੱਤੀ ਸੀ ਵੀ ਹਰਿਆਣੇ ਦਾ ਤੇ ਪੰਜਾਬ ਦਾ ਕਲੈਸ਼ ਹੈ, ਪਾਣੀਆਂ ਦਾ ਲੈ ਕੇ, ਹੋਰ ਮੰਗਾਂ ਨੂੰ ਲੈ ਕੇ, ਚੰਡੀਗੜ੍ਹ ਨੂੰ ਲੈ ਕੇ। ਜੇ ਕਿਤੇ ਮੈਂ ਹਰਿਆਣੇ ਚੋਂ ਮੰਨ ਗਿਆ ਤੇ ਮੈਨੂੰ ਹਰਿਆਣੇ ਦੀ ਗੱਲ ਕਰਨੀ ਪਊ ਤੇ ਪੰਜਾਬ ਦੇ ਲੋਕ ਮੇਰੇ ਮੂੰਹ ਤੇ ਥੁੱਕਣਗੇ। ਇਸ ਕਰਕੇ ਜਾ ਸੀ ਬਕਾਇਦਾ ਤੌਰ ਤੇ ਇਹਨੇ ਇਹ ਕਹਿ ਦਿੱਤਾ ਸੀ ਮੈਨੂੰ ਪੰਜਾਬ ਹਰਿਆਣੇ ਚੋਂ ਨਹੀਂ, ਰਾਜਸਥਾਨ ਚ ਲਾਓ।
ਜੀ।
ਰਾਜ ਸਭਾ ਚ ਲੈ ਕੇ ਮਿਨਿਸਟਰ ਬਣਾ ਦਿੱਤਾ। ਇਹਨੇ ਕੀ ਕੀਤਾ ਵੀ ਜਦੋਂ ਇਹ ਅਨੰਦਪੁਰ ਸਾਹਿਬ ਤੋਂ MP ਸੀਗਾ, ਇਹਨੇ ਦੋ ਕੋਠੀਆਂ ਮੱਲੀਆਂ ਸੀ BBMB ਦੀਆਂ ਨੰਗਲ ਦੇ ਵਿੱਚ।
ਉਹ ਕੋਠੀਆਂ ਦੇ ਨੇ ਉਸ ਤੋਂ ਬਾਅਦ ਵੀ ਆਪਣਾ ਜਿਹੜਾ ਉਹ ਛੱਡਿਆ ਹੀ ਨਹੀਂ ਗਿਆ ਵੀ ਮੈਂ ਇਹ ਕੋਠੀ ਦਾ ਮੈਂ ਕਬਜ਼ਾ ਛੱਡ ਦਿੰਦਾ ਵਾਂ। ਇਹਨੂੰ ਕਈ ਵਾਰੀ ਚਿੱਠੀਆਂ ਵੀ ਲਿਖੀਆਂ ਗਈਆਂ ਵਾ, ਪੱਤਰ ਵੀ ਲਿਖੇ ਗਏ, ਨੋਟਿਸ ਵੀ ਭੇਜੇ ਗਏ, ਬਿੱਟੂ ਭਾਜੀ ਤੁਸੀਂ ਇਹ ਕੋਠੀਆਂ ਛੱਡ ਦਿਓ ਜਾਂ ਰੈਂਟ ਦੇ ਦਿਓ। ਨਾ ਇਹਨੇ ਰੈਂਟ ਦਿੱਤਾ ਤੇ ਨਾ ਇਹਨੇ ਉੱਥੇ ਬਕਾਇਦਾ ਤੌਰ ਤੇ ਕੋਠੀਆਂ ਛੱਡੀਆਂ ਨੇ। ਹੁਣ BBMB ਭਾਵੇਂ ਇਸ ਵੇਲੇ ਸੈਂਟਰ ਦੇ ਅਧੀਨ ਆ ਚੁੱਕਾ ਵਾ, ਵੱਖਰੀ ਗੱਲ, ਕੁਝ ਹੋਣ ਵਾਲਾ ਨਹੀਂ, ਕਿਉਂਕਿ ਉਹ ਗ੍ਰਹਿ ਮੰਤਰਾਲੇ ਕੋਲੇ ਅੱਜ ਕੱਲ੍ਹ। ਫੇਰ ਵੀ BBMB ਨੇ 17,60,000 ਦਾ ਇਹਨੂੰ ਨੋਟਿਸ ਭੇਜ ਦਿੱਤਾ ਵੀ ਤੇਰੇ ਇੰਨੇ ਪੈਸੇ ਬਣਦੇ ਨੇ,
ਜੀ।
ਇਹ ਬਕਾਇਆ ਕੋਠੀਆਂ ਖਾਲੀਆਂ ਕਰੋ ਤੁਸੀਂ। ਲੇਕਿਨ ਇਹ ਕੋਠੀਆਂ ਕਿਉਂ ਰੱਖੀਆਂ ਮੈਨੂੰ ਨਹੀਂ ਪਤਾ। ਲੁਧਿਆਣੇ ਦੇ ਵਿੱਚ ਹੀ ਕਾਰਪੋਰੇਸ਼ਨ ਦੀ ਕੋਠੀ ਦੀ ਕਬਜ਼ਾ ਕੀਤਾ, ਦੋ ਕੋਠੀਆਂ ਉੱਥੇ ਰੱਖੀਆਂ, ਇੱਕ ਕੋਠੀ ਦਿੱਲੀ ਮਿਲੀ ਹੋਊਗੀ, ਇੱਕ ਚੰਡੀਗੜ੍ਹ ਰੱਖੀ ਹੋਊ। ਕਿੰਨੀਆਂ ਕੋਠੀਆਂ ਨੇ ਕਰਨੀਆਂ, ਕਰਨਾ ਕੀ ਸਮਝ ਨਹੀਂ ਆਉਂਦੀ। ਇੰਨੀਆਂ ਕੋਠੀਆਂ ਦੀ ਤਾਂ ਆਮ ਬੰਦਾ ਮੇਨਟੇਨ ਨਹੀਂ ਕਰ ਸਕਦਾ। ਇਸ ਕਰਕੇ BBMB ਨੇ ਨੋਟਿਸ ਭੇਜਿਆ ਇਹਨੂੰ ਵੀ ਉਹ ਕੋਠੀਆਂ ਖਾਲੀ ਕਰੋ, ਤੁਸੀਂ ਨਜਾਇਜ਼ ਕਬਜ਼ਾ ਕੀਤਾ। ਜੇ ਨਜਾਇਜ਼ ਕਬਜ਼ਾ ਇੱਕ ਮੰਤਰੀ ਕਰਦਾ ਕੇਂਦਰ ਦਾ, ਫਿਰ ਆਮ ਲੋਕਾਂ ਬਾਰੇ ਅਸੀਂ ਕੀ ਕਵਾਂਗੇ? ਅਸੀਂ ਆਮ ਲੋਕਾਂ ਨੂੰ ਕਿਵੇਂ ਰੋਕਿਆ ਜਾ ਸਕਦਾ? ਕਿਉਂ ਨਹੀਂ BBMB ਨੇ ਇਹਦੇ ਖਿਲਾਫ ਪਰਚਾ ਦਰਜ ਕਰਾਉਣ ਦੀ ਜਿਹੜੀ ਦਰਖਾਸਤ ਜਿਹੜੀ ਆ ਉੱਥੋਂ ਦੇ SSP ਨੂੰ ਦਿੱਤੀ ਵੀ ਪਰਚਾ ਦਰਜ ਕਰੋ, ਨਜਾਇਜ਼ ਕਬਜ਼ਾ, ਚੁੱਕ ਕੇ ਸਮਾਨ ਬਾਹਰ ਸੁੱਟੋ ਤੇ ਸਾਡੀਆਂ ਕੋਠੀਆਂ ਸਾਡੇ ਹਵਾਲੇ ਕਰੋ। ਲੇਕਿਨ ਫਿਰ ਵੀ ਮਿਨਿਸਟਰ ਆ। ਇਸ ਕਰਕੇ ਹੁਣ ਬਿੱਟੂ ਸਾਹਿਬ ਵੇਖੋ ਇਹਦੇ ਤੇ ਕੀ ਰਿਐਕਸ਼ਨ ਦਿੰਦੇ ਆ ਕਿ 17,60,000 ਰੁਪਈਆ ਉਹਨਾਂ ਦੇ ਖਾਤੇ 'ਚ ਨਿਕਲਦਾ। ਪਹਿਲਾਂ ਤੇ ਕਾਰਪੋਰੇਸ਼ਨ ਦੀ ਕੋਠੀ ਜਿਹੜਾ ਕਬਜ਼ਾ ਕੀਤਾ ਲੁਧਿਆਣੇ ਦੇ, ਉਹਦਾ ਰੱਟਾ ਪਿਆ ਸੀ, ਹੁਣ ਇਹ ਰੱਟਾ ਪੈ ਗਿਆ ਇਹਨਾਂ ਦਾ ਜੀ।
ਜੀ ਭੱਟੀ ਸਾਹਿਬ, ਬੀਤੇ ਦਿਨੀ 2 ਦਸੰਬਰ ਸੀ, ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਅੰਮ੍ਰਿਤਸਰ ਵਿਖੇ ਹੀ ਹੋਵੇਗਾ ਤੇ ਕੱਲ੍ਹ ਉਦਘਾਟਨ ਕੀਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵੱਲੋਂ। ਇਸ ਦੌਰਾਨ ਮਨਪ੍ਰੀਤ ਸਿੰਘ ਇਆਲੀ, ਬੀਬੀ ਸਤਵੰਤ ਕੌਰ ਤੇ ਜੇ ਮੈਂ ਗਲਤ ਨਾ ਹੋਵਾਂ ਤਾਂ ਬੀਬੀ ਜਗੀਰ ਕੌਰ ਵੀ ਗੈਰ ਹਾਜ਼ਰ ਸਨ। ਜੋ ਚਰਚਾਵਾਂ ਚੱਲ ਰਹੀਆਂ ਸਨ ਪਿਛਲੇ ਕੁਝ ਸਮੇਂ ਤੋਂ ਕਿ ਹੁਣ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਦਰਾਰ ਆਈ ਹੋਈ ਹੈ, ਕਿ ਇਹ ਸਹੀ ਹੈ ਕਿ ਇਹਨਾਂ 'ਚ ਦਰਾਰ ਆਈ ਹੋਈ ਹੈ ਤਾਂ ਹੀ ਉਹ ਕੱਲ੍ਹ ਗੈਰ ਹਾਜ਼ਰ ਸਨ, ਜਾਂ ਫਿਰ ਕੁਝ ਹੋਰ ਤਰੀਕੇ ਦੇ ਨਾਲ ਇਸ ਨੂੰ ਸਮਝਿਆ ਜਾ ਸਕਦਾ ਹੈ?
ਮਨਪ੍ਰੀਤ ਇਆਲੀ ਬਾਰੇ ਇਹ ਆਮ ਤੌਰ ਤੇ ਕਿਹਾ ਜਾਂਦਾ ਵੀ ਇਹ ਸੁਖਬੀਰ ਸਿੰਘ ਬਾਦਲ ਦਾ ਟਾਊਟ ਬੈਠਾ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ। ਚਰਚਾ ਇਸ ਗੱਲ ਦੀ ਹੈਗੀ। ਅੱਜ ਤੱਕ ਮਨਪ੍ਰੀਤ ਇਆਲੀ ਨੇ ਕਦੇ ਵੀ ਕਿਸੇ ਮੀਟਿੰਗ 'ਚ ਭਾਗ ਨਹੀਂ ਲਿਆ।
ਜੀ।
ਅੱਜ ਇਹਨੇ ਆਪਣੇ ਹਲਕੇ ਦੇ ਵਿੱਚ ਇੱਕ ਤੇ ਜ਼ਿਲ੍ਹੇ 'ਚੋਂ ਐਲਾਨਿਆ ਜਿਹੜਾ ਆਪਣਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਫਿਰ ਜਿਹੜੇ ਬਲਾਕ ਸੰਮਤੀ ਮੈਂਬਰ ਐਲਾਨੇ ਨੇ, ਇਹਨੇ ਆਪਣੀ ਮਰਜ਼ੀ ਨੇ ਐਲਾਨ ਕੇ ਤੇ ਆਪਣੀ ਜਿਹੜੀ ਸੀ ਉਹ ਸੋਸ਼ਲ ਮੀਡੀਆ ਤੇ ਪਾ ਦਿੱਤਾ।
ਸੋਸ਼ਲ ਮੀਡੀਆ ਅਕਾਊਂਟ ਤੋਂ ਚੁੱਕ ਕੇ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ, ਉਹਨਾਂ ਨੇ ਉਹੀ ਨਾਂ ਚੁੱਕ ਕੇ ਆਪਣੇ ਸੋਸ਼ਲ ਮੀਡੀਆ ਤੇ ਪਾਤੇ ਵੀ ਅਸੀਂ ਇਹ ਉਮੀਦਵਾਰ ਖੜੇ ਕੀਤੇ। ਇਹਦਾ ਮਤਲਬ ਆ ਪੁਨਰ ਸੁਰਜੀਤ ਅਕਾਲੀ ਦਲ ਵਿੱਚ ਸਭ ਅੱਛਾ ਨਹੀਂ।
ਜੀ।
ਕਦੀ ਵੀ ਇਆਲੀ ਕਿਸੇ ਵੀ ਮੀਟਿੰਗ 'ਚ ਭਾਗ ਲੈਣ ਵਾਸਤੇ ਨਹੀਂ ਆਇਆ। ਕੱਲ ਵੀ ਗੈਰ ਹਾਜ਼ਰ ਸੀ, ਬੀਬੀ ਜਗੀਰ ਕੌਰ ਵੀ ਗੈਰ ਹਾਜ਼ਰ ਸੀ ਤੇ ਬੀਬੀ ਸਤਵੰਤ ਕੌਰ। ਬੀਬੀ ਸਤਵੰਤ ਕੌਰ ਦੀ ਮੈਂ ਫਿਰ ਗੱਲ ਕਰਦੇ ਹਾਂ, ਪਹਿਲੇ ਦਿਨ ਉਹਨਾਂ ਨੇ ਗੱਲ ਕਹੀ ਸੀ ਵੀ ਮੈਂ ਸਿਰਫ ਧਾਰਮਿਕ ਸੇਵਾਵਾਂ ਨਿਭਾਊਂਗੀ, ਮੈਂ ਪੋਲੀਟੀਕਲ ਸੇਵਾਵਾਂ ਨਹੀਂ ਨਿਭਾਊਂਗੀ। ਉਹ ਨਹੀਂ ਆਈ, ਉਹ ਆਪਣੀ ਜਿਹੜੀ ਉਹ ਵਿਚਾਰਧਾਰਾ ਤੇ ਖੜੀ ਹੈ। ਇਆਲੀ ਨਹੀਂ ਆਇਆ, ਬੀਬੀ ਜਗੀਰ ਕੌਰ ਨਹੀਂ ਆਈ। ਇਆਲੀ ਤੇ ਪਹਿਲਾਂ ਵੀ ਕਦੀ ਨਹੀਂ ਆਇਆ ਤੇ ਬੀਬੀ ਜਗੀਰ ਕੌਰ ਵੀ ਅਕਸਰ ਗੈਰ ਹਾਜ਼ਰ ਰਹਿੰਦੇ, ਅਕਸਰ ਗੈਰ ਹਾਜ਼ਰ। ਜੇ ਕੱਲ ਵੀ ਗੈਰ ਹਾਜ਼ਰ ਤਿੰਨ ਲੀਡਰ ਹੈਗੇ ਸੀਗੇ, ਭਾਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਉਹਨੂੰ ਕਵਰ ਕਰਨ ਦੀ ਬੜੀ ਕੋਸ਼ਿਸ਼ ਕੀਤੀ ਆ ਵੀ ਨਹੀਂ ਜੀ, ਕੋਈ ਗੱਲ ਨਹੀਂ ਜੀ, ਕੰਮ ਸੀ ਜੀ, ਫਲਾਣੀ ਗੱਲ ਸੀ, ਢੀਂਗੜੀ ਗੱਲ ਸੀ, ਲੇਕਿਨ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਸਭ ਅੱਛਾ ਨਹੀਂ। ਜੇ ਅੱਛਾ ਨਹੀਂ, ਇਹ ਨਾ ਹੋਵੇ ਵੀ ਇਹਦੀ ਭਰੂਣ ਹੱਤਿਆ ਜਿਹਾ ਹੋ ਜਾਵੇ, ਵੀ ਸਮੇਂ ਤੋਂ ਪਹਿਲਾਂ ਹੀ ਇਹ ਦਲ ਖਤਮ ਹੋ ਜਾਵੇ।
ਬਿਲਕੁਲ, ਜੇ ਇਸੇ ਤਰੀਕੇ ਦੇ ਨਾਲ ਇੱਕ ਦੂਸਰੇ ਤੋਂ ਨਾਰਾਜ਼ ਰਹਿਣਗੇ ਤਾਂ ਫਿਰ ਜੋ ਤੱਕੜੀ ਚੋਣ ਨਿਸ਼ਾਨ ਲੈਣ ਦੀ ਇਹਨਾਂ ਦੇ ਵੱਲੋਂ ਲੜਾਈ ਲੜਨੀ ਹੈ, ਜੋ ਗੱਲ ਕੀਤੀ ਜਾਂਦੀ ਹੈ, ਤੇ ਫਿਰ ਉਹ ਕਿਵੇਂ ਹਾਸਲ ਕਰਨਗੇ? ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਅਸੀਂ ਦੇਖਿਆ ਕਿ ਬਾਦਲ ਦਲ ਭਾਵੇਂ ਸੁਖਵਿੰਦਰ ਕੌਰ ਰੰਧਾਵਾ ਕਰਕੇ ਉੱਤੇ ਆਇਆ ਹੋਵੇ, ਪਰ ਬਾਦਲ ਦਲ ਨੂੰ ਫਿਰ ਵੀ ਇਹਨਾਂ ਦੇ ਨਾਲੋਂ ਉੱਪਰ ਦੇਖਿਆ ਗਿਆ, ਤੇ ਫਿਰ ਲੋਕ ਇਹਨਾਂ ਤੋਂ ਪਿੱਛੇ ਹੀ ਹਟ ਜਾਣਗੇ।
ਵੇਖੋ, ਲੋਕਾਂ ਦੀਆਂ ਭਾਵਨਾਵਾਂ ਅਕਾਲ ਤਖਤ ਨਾਲ ਜੁੜੀਆਂ ਨੇ।
ਜੀ।
2 ਦਸੰਬਰ ਇਹਨਾਂ ਨੇ ਕਿਉਂ ਰੱਖਿਆ? 2 ਦਸੰਬਰ 2024 ਨੂੰ ਅਕਾਲੀ ਦਲ ਜਿਹੜਾ ਵਾ, ਜਿਹਨੂੰ ਕਹਿੰਦੇ ਇਹ ਗਿਆਨੀ ਹਰਪ੍ਰੀਤ ਨੇ ਭਗੌੜਾ ਦਲ ਕਹਿੰਦੇ ਬਾਦਲ ਦਲ ਨੂੰ, ਇਹਨਾਂ ਦੀ ਅਕਾਲ ਤਖਤ ਤੇ ਪੇਸ਼ੀ ਹੋਈ ਸੀ ਤੇ ਇਹਨਾਂ ਦੇ ਖਿਲਾਫ ਸਖਤ ਉੱਥੋਂ ਵਰਡਿਕਟ ਪਾਸ ਹੋਏ ਸੀਗੇ।
ਜੀ।
ਸਖਤ ਪਾਸ ਹੋਏ ਸੀਗੇ। ਇਹਨਾਂ ਨੇ ਆਪਣੀਆਂ ਸਾਰੀਆਂ ਗਲਤੀਆਂ ਮੰਨੀਆਂ ਸੀ ਵੀ ਅਸੀਂ ਆਹ ਵੀ ਗਲਤੀ ਕੀਤੀ, ਆਹ ਵੀ ਗਲਤੀ ਕੀਤੀ, ਆਹ ਵੀ ਗਲਤੀ ਕੀਤੀ ਆ। ਇਹਨਾਂ ਨੂੰ ਤਨਖਾਹ ਵੀ ਲੱਗੀ ਸੀ 13 ਦਿਨ ਦੀ, ਤਨਖਾਹ ਵੀ ਭੁਗਤੀ। ਤਨਖਾਹ ਭੁਗਤਣ ਤੋਂ ਬਾਅਦ ਵੀ ਇਹ ਲੋਕ ਜਿਹੜੇ ਸੀ ਕਹਿ ਤਾ ਜੀ ਅਸੀਂ ਤੇ ਵੈਸੇ ਹੀ ਮੰਨ ਗਏ ਸੀ, ਗੁਨਾਹ ਕੀਤਾ ਕੋਈ ਨਹੀਂ ਹੈਗਾ। ਇਸ ਕਰਕੇ ਲੋਕਾਂ ਦਾ ਝੁਕਾਅ ਥੋੜਾ ਜਿਹਾ ਪੁਨਰ ਸੁਰਜੀਤ ਵਾਲੇ ਪਾਸੇ ਸੀਗਾ ਵੀ ਇਹ ਅਕਾਲ ਤਖਤ ਨੂੰ ਸਮਰਪਿਤ ਲੋਕ ਨੇ।
ਜੀ।
ਜੇ 20,000 ਦੇ ਕਰੀਬ ਜਾਂ 19,000 ਵੋਟ ਮਿਲੀ ਆ ਮਨਦੀਪ ਸਿੰਘ ਨੂੰ, ਉਹ ਐਵੇਂ ਨਹੀਂ ਮਿਲੀ, ਉਹ ਅਕਾਲ ਤਖਤ ਕਰਕੇ ਮਿਲੀ। ਉਹ ਲੋਕ ਜਿਹੜੇ ਅਕਾਲ ਤਖਤ ਦੀ ਮਹਿਮਾ ਤੇ ਉਹਦੀ ਮਹੱਤਤਾ ਨੂੰ ਸਮਝਦੇ ਨੇ, ਉਹਨਾਂ ਲੋਕਾਂ ਕਿਹਾ ਬਾਦਲ ਦੀਆਂ ਵੋਟ ਅਸੀਂ ਨਹੀਂ ਪਾਉਣੀ। ਇਹ 30,000 ਵੋਟਾਂ ਲੈ ਕੇ ਕੱਛਾਂ ਵਜਾਈ ਜਾਂਦੇ। ਮੈਂ ਸੋਚਦਾ ਵੀ 20,000 ਵੋਟ ਵੀ ਇੱਕ ਨਵੇਂ ਬੰਦੇ ਵੱਲੋਂ, ਜਿਹਨੂੰ ਉਸ ਇਲਾਕੇ 'ਚ ਜਾਣਦਾ ਵੀ ਕੋਈ ਨਹੀਂ ਹੈਗਾ, ਜਿਹਦੀ ਉਹਦੀ ਕੋਈ ਦੇਣ ਵੀ ਨਹੀਂ ਕੋਈ ਹੈਗੀ, ਕੋਈ ਪ੍ਰਾਪਤੀ ਵੀ ਕੋਈ ਨਹੀਂ ਹੈਗੀ, ਜੇ ਉਹਨੂੰ 20,000 ਵੋਟ ਮਿਲ ਜਾਂਦੀ ਆ ਤੇ ਇੱਕ ਬੜੀ ਵੱਡੀ ਪ੍ਰਾਪਤੀ ਆ।
ਜੀ।
ਹਾਲੀ ਕਿ ਕੰਪੇਨ ਕਿਸੇ ਨਹੀਂ ਕੀਤੀ। ਜਿਹੜੇ ਭਾਈ ਅੰਮ੍ਰਿਤਪਾਲ ਦੇ ਸਾਥੀ ਸੀਗੇ, ਉਹਨਾਂ ਨੂੰ ਇਹ ਸੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪੈ ਗਈਆਂ, ਉੱਦਾਂ ਸਾਨੂੰ ਇੱਥੇ ਪੈ ਜਾਣੀਆਂ। ਪਰ ਉਸ ਮਾਹੌਲ ਦਾ ਤੇ ਇਸ ਮਾਹੌਲ ਦਾ ਜ਼ਮੀਨ ਅਸਮਾਨ ਦਾ ਫਰਕ ਸੀ।
ਜੀ।
ਵੋਟਾਂ ਨਹੀਂ ਪਈਆਂ ਜੀ।
ਬਿਲਕੁਲ, ਦੇਖੋ ਕੀ ਹੁੰਦਾ ਹੈ, ਬਾਕੀ ਇਹ ਤਾਂ ਕਹਿੰਦੇ ਹੀ ਨੇ, ਬਾਕੀ ਉਹਨਾਂ ਸਮੇਂ ਨੂੰ ਪਤਾ ਲੱਗੇਗਾ ਕਿ ਖੁੱਲ੍ਹ ਕੇ ਤਾਂ ਫਿਰ ਹੌਲੀ ਹੌਲੀ ਅੱਗੇ ਆ ਹੀ ਜਾਂਦਾ ਕਿ ਕੀ ਕੁਝ ਚੱਲ ਰਿਹਾ ਤੇ ਕੀ ਕੁਝ ਨਹੀਂ ਚੱਲ ਰਿਹਾ। ਪਰ ਸਰ, DIG Harcharan ਤੋਂ ਬਾਅਦ ਹੁਣ ਫਿਰ ਕਈ ਅਫਸਰ ਹੋਰ ਵੀ ਟੰਗੇ ਗਏ ਤਰਨ ਤਾਰਨ ਦੇ ਜ਼ਿਮਨੀ ਚੋਣ ਦੇ ਦੌਰਾਨ, ਤੇ ਹੁਣ ਇੱਕ ਫਿਰੋਜ਼ਪੁਰ ਰੇਂਜ ਦੇ DIG Harmanbir Singh ਦੀ ਵੀ ਛੁੱਟੀ ਹੋ ਜਾਂਦੀ ਹੈ। ਉਹ ਕੀ ਮਾਮਲਾ, ਉਹਨਾਂ ਨੂੰ ਕਿਉਂ ਹੁਣ ਪੰਜਾਬ ਸਰਕਾਰ ਦੇ ਵੱਲੋਂ ਉੱਥੋਂ ਸਸਪੈਂਡ ਕਰ ਦਿੱਤਾ ਗਿਆ?
ਸਸਪੈਂਡ ਨਹੀਂ ਕੀਤਾ ਜੀ, ਉਹਨਾਂ ਦਾ ਤਬਾਦਲਾ PAP Jalandhar ਕਰ ਦਿੱਤਾ ਗਿਆ।
ਉਹ ਮਾਫ ਕਰਨਾ, ਮੈਂ ਗਲਤ ਬੋਲ ਗਈ।
ਹਰਮਨਵੀਰ ਸਿੰਘ ਦੀ ਜਿਹੜੀ ਹੈ DIG ਆ, ਇਹ ਕਾਂਗਰਸੀ ਆਗੂ ਡਿੰਪਾ, ਜਸਬੀਰ ਸਿੰਘ ਡਿੰਪਾ ਦੇ ਭਰਾ ਨੇ।
ਜੀ।
ਕੰਪੈਸ਼ਨ ਇਸੇ ਕੰਮ ਤੇ ਆਏ ਸੀਗੇ, ਭਰਤੀ ਹੋਏ ਸੀ ਔਰ ਇਹਨਾਂ ਦੀ ਜਿਹੜੀ ਬਦਲੀ ਕੀਤੀ ਗਈ ਹੈ, ਉਹ ਇਸੇ ਕਰਕੇ ਸਰਕਾਰ ਨੇ ਕੀਤੀ ਹੈ ਵੀ ਸਰਕਾਰ ਇਹਨਾਂ ਤੋਂ ਸੰਤੁਸ਼ਟ ਨਹੀਂ, ਨਾ ਨਛੱਤਰ ਸਿੰਘ ਦੇ ਮਾਮਲੇ ਦੇ ਵਿੱਚ, ਜਿਹੜਾ ਇਹਨਾਂ ਦਾ ਬਾਦਲ ਦਲ ਵਾਲਿਆਂ ਦਾ ਇੰਚਾਰਜ ਸੀਗਾ ਸੋਸ਼ਲ ਮੀਡੀਆ ਦਾ, ਤੇ ਨਾ ਕੰਚਨਪ੍ਰੀਤ ਦੇ ਮਾਮਲੇ ਦੇ ਵਿੱਚ। ਦੋ ਮਾਮਲਿਆਂ 'ਚ ਸੰਤੁਸ਼ਟ ਜਿਹੜਾ ਸੀ DCP ਲੁਧਿਆਣੇ, ਉਹਨੂੰ ਉੱਥੇ ਲਗਾ ਦਿੱਤਾ ਗਿਆ ਵਾ। ਹੁਣ ਜੇ ਉਹਨੂੰ ਲਗਾਇਆ ਗਿਆ ਤੇ ਇਹਦੀ ਬਦਲੀ ਕੀਤੀ ਗਈ ਤੇ ਇਹਦਾ ਮਤਲਬ ਸਰਕਾਰ ਦੇ ਕੋਲੇ, ਮੈਂ ਸੋਚਦਾ ਵੀ ਆਪਣੇ ਉਹਦੇ ਕੋਲੇ ਕੋਈ IQ ਹੈ ਹੀ ਨਹੀਂ। ਸਰਕਾਰ ਦੇ ਕੋਲੇ ਕਿਸੇ ਪ੍ਰਕਾਰ ਦਾ ਨਾ IQ ਆ, ਨਾ ਕੋਈ ਏਜੰਡਾ ਵਾ। ਇਹ ਸਰਕਾਰ ਵਾਕਈ ਰੱਬ ਆਸਰੇ ਚੱਲਦੀ ਹੈ। ਜੇ ਰੱਬ ਆਸਰੇ ਪੰਜਾਬ 'ਚ ਹੀ ਵਸਦਾ, ਰੱਬ ਆਸਰੇ ਸਰਕਾਰ ਚੱਲਦੀ ਹੈ, ਸਰਕਾਰ ਦੇ ਪੱਲੇ ਹੋਰ ਕੁਝ ਨਹੀਂ ਹੈਗਾ।
ਜੀ।
ਜਦੋਂ ਕੋਈ ਗੱਲ ਉਦੋਂ ਤੁਸੀਂ ਅਫਸਰਾਂ ਦੀਆਂ ਬਦਲੀਆਂ ਸ਼ੁਰੂ ਕਰ ਦਿੰਦੇ ਹੋ।
ਬਿਲਕੁਲ, ਪਿਛਲੇ ਸਮੇਂ 'ਚ ਲਗਾਤਾਰ।
76 ਬਦਲੀਆਂ ਤੁਸੀਂ ਕੀਤੀਆਂ। ਲੋਕ ਤੇ ਵੀ ਦਿੱਲੀ ਤੋਂ ਕੇਜਰੀਵਾਲ ਸਾਹਿਬ ਆਉਂਦੇ ਨੇ, ਤੇ ਉਹ ਉਲਟਾ ਪੁਲਟਾ ਕਰਕੇ ਚਲੇ ਜਾਂਦੇ ਨੇ। ਇੱਥੇ ਬਦਲੀਆਂ ਕਿਉਂ ਹੁੰਦੀਆਂ, ਕਿਵੇਂ ਹੁੰਦੀਆਂ, ਉਹ ਸਭ ਨੂੰ ਪਤਾ। ਉਹ ਬਦਲੀਆਂ ਤੋਂ ਬਾਅਦ ਫਿਰ ਕਈ ਬਦਲੀਆਂ ਵਿੱਚੋਂ ਰੱਦ ਵੀ ਕਰਨੀਆਂ ਪੈਂਦੀਆਂ ਨੇ। ਬਹੁਤ ਸਾਰੀਆਂ ਬਦਲੀਆਂ ਅੱਗੇ ਰੱਦ ਕਰਨੀਆਂ ਪਈਆਂ ਇਹਨਾਂ ਨੂੰ। ਇਸ ਕਰਕੇ ਇਸ ਪਾਰਟੀ 'ਚ ਸਭ ਅੱਛਾ ਨਹੀਂ। ਜੇ ਹਰਮਨਵੀਰ ਸਿੰਘ ਹੋਰਾਂ ਦਾ ਤਬਾਦਲਾ ਕੀਤਾ ਗਿਆ ਵਾ, ਉਹ ਸਿਰਫ ਸਰਕਾਰ ਨੇ ਆਪਣੀ ਨਾਰਾਜ਼ਗੀ ਕਰਕੇ ਕੀਤਾ ਵਾ, ਨਾ ਕਿ ਕੋਈ ਰੂਟੀਨ 'ਚ ਕੀਤਾ ਜੀ।
ਜੀ ਬਿਲਕੁਲ, ਜਦੋਂ ਕੋਈ ਇਹਨਾਂ ਦੇ ਹੱਕ 'ਚ ਫੈਸਲਾ ਨਹੀਂ ਆਉਂਦਾ ਜਾਂ ਫਿਰ ਇਹਨਾਂ ਨੂੰ ਲੱਗਦਾ ਕਿ ਕੁਝ ਸਹੀ ਨਹੀਂ ਹੋ ਰਿਹਾ, ਤੇ ਉਸ ਨੂੰ ਠੀਕ ਕਰਨ ਦੀ ਬਜਾਏ ਤਬਾਦਲੇ ਕਰਨੇ ਸ਼ੁਰੂ ਕਰ ਦਿੰਦੇ। ਬਾਕੀ ਦੇਖੋ ਕੀ ਕੁਝ ਹੁੰਦਾ। ਉਹਦੇ ਸਮੇਂ ਨੂੰ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ, ਧੰਨਵਾਦ।